ਹੋਈ ਹੈ ਇੰਡਸਟਰੀ ਜ਼ੋਨ ਵਾਸਤੇ। ਹਜ਼ਾਰਾਂ ਏਕੜ ਪੰਜਾਬ ਦੀ ਜ਼ਮੀਨ ਜਿਹੜੀ ਹੈ, ਉਹ ਇੰਡਸਟਰੀ ਜ਼ੋਨ ਦੇ ਨਾਂ ਦੇ ਉੱਤੇ ਮਾਰਕਿੰਗ ਕੀਤੀ ਗਈ ਹੈ, ਉਪਜਾਊ ਜ਼ਮੀਨ। ਹੁਣ ਫੇਰ ਦੂਸਰੀ ਵਿਵਸਥਾ ਇਹਨਾਂ ਦੀ ਇਹ ਹੈ ਲੈਂਡ ਪੂਲਿੰਗ। ਇਹ ਸਿਰਫ ਇੱਕ ਹੈਗਾ ਝਾਂਸਾ, ਕਿਸਾਨਾਂ ਨੂੰ ਸਬਜ਼ ਬਾਗ ਦਿਖਾਏ ਜਾ ਰਹੇ ਆ, ਕਮਰਸ਼ੀਅਲ ਪਲਾਟ ਦਿੱਤੇ ਜਾਣਗੇ, ਰਿਹਾਇਸ਼ੀ ਪਲਾਟ ਦਿੱਤੇ। ਕੱਲ੍ਹ ਨੂੰ ਇਹ ਪਤਾ ਨਹੀਂ ਹੈਗਾ ਕਿ ਇਹ ਪਾਲਿਸੀ ਨੇਪਰੇ ਚੜ੍ਹਨੀ ਹੈ ਜਾਂ ਨਹੀਂ ਚੜ੍ਹਨੀ। ਤੁਹਾਡੇ ਸਾਹਮਣੇ ਬਹੁਤ ਸਾਰੀ ਜਿਹੜੀਆਂ ਨੇ ਅਜਿਹੀਆਂ ਮਿਸਾਲਾਂ ਨੇ ਕਿ ਸਰਕਾਰ ਜਿਹੜਾ ਇੱਕ ਪ੍ਰੋਜੈਕਟ ਬੰਦ ਕਰਦੀ ਹੈ, ਫਿਰ ਸਰਕਾਰ ਬਦਲ ਜਾਂਦੀ ਹੈ, ਤਾਂ ਉਹ ਉੱਥੇ ਨੇਪਰੇ ਨਹੀਂ ਉਹ ਚੜ੍ਹਦੇ। ਸੋ ਇਸ ਕਰਕੇ ਸਾਨੂੰ ਜੋ ਇਹ ਗੱਲ ਲੱਗਦੀ ਹੈ ਕਿ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਨੇ, ਇਹ ਕਿਸਾਨਾਂ ਤੋਂ ਜ਼ਮੀਨਾਂ ਹਥਿਆਉਣ ਦੀਆਂ ਨੇ। ਇਹਨਾਂ ਜ਼ਮੀਨਾਂ ਨੂੰ ਜਿਹੜਾ ਉਪਜਾਊ ਜ਼ਮੀਨ ਦੀ ਵਿਵਸਥਾ ਕਰਕੇ ਦਿੱਤੀ ਜਾਵੇ, ਕਿਉਂਕਿ ਕਿਸਾਨ ਦਾ ਪੁੱਤ ਖੇਤੀ ਤੋਂ ਸਿਵਾ ਬਿਹਤਰ ਕੁਝ ਨਹੀਂ ਕਰ ਸਕਦਾ। ਅਸਲ ਦੇ ਵਿੱਚ ਇਹਨਾਂ ਨੂੰ ਸਰਕਾਰਾਂ ਨੂੰ ਪਤਾ ਹੈ ਕਿ ਖੇਤੀ ਅਸਲ ਦੇ ਵਿੱਚ ਘਾਟੇਵੰਦਾ ਨਹੀਂ। ਜਿਹੜਾ ਅਸੀਂ ਰੌਲਾ ਪਾਉਂਦੇ ਹਾਂ ਨਾ ਕਿ ਖੇਤੀ ਘਾਟੇਵੰਦਾ, ਘਾਟੇਵੰਦਾ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਜਿਹੜਾ ਕਿਸਾਨ ਨੂੰ ਰੇਟ ਘੱਟ ਮਿਲ ਰਿਹਾ ਹੈ। ਜਿਹੜੀ ਸਰਕਾਰਾਂ ਦੇ ਰਾਹੀਂ ਕਾਰਪੋਰੇਟ ਘਰਾਣੇ ਜਿਹੜੇ ਆ, ਉਹ ਖੇਤੀ ਸੈਕਟਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਇਹ ਖੇਤੀ ਨੂੰ, ਖੇਤੀ ਦੀ ਉਪਜ ਨੂੰ ਤੇ ਇਹਦੇ ਤੋਂ ਜੋ ਵੀ ਬਣ ਕੇ ਅਨਾਜ ਜਿਹੜਾ ਅੱਗੇ ਇਹਨਾਂ ਨੇ ਦੇਣਾ ਹੈ, ਉਹ ਸਾਰੇ ਸੈਕਟਰ ਦੇ ਉੱਤੇ ਇਹ ਸਰਕਾਰਾਂ ਦੇ ਰਾਹੀਂ ਕਾਰਪੋਰੇਟ ਘਰਾਣੇ ਜਿਹੜੇ ਆ, ਉਹ ਕਬਜ਼ ਹੋਣਾ ਚਾਹੁੰਦੇ ਆ। ਸੋ ਅਸੀਂ ਇਹ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਕਿ ਭਾਈ ਕਿਸਾਨ